ਧੰਨਵਾਦ ਤੇਰਾ ਬਹੁਤ ਬਹੁਤ ਜਿਹੜਾ ਪੁੱਛਦਾ। ਇਹ ਹੂੰ।
ਦੀ ਲਾਈਟ ਆਨ ਕਰਨਾ ਕੈਮਰੇ ਦੀ।
ਕੀਤੀ ਹੋਈ ਆ, ਹੁਣ ਇੰਨੀ ਦੂਰ ਕਿੱਥੇ ਜਾਊਗੀ ਲਾਈਟ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸ਼ਰਨਜੀਤ ਸਿੰਘ ਜੀ।
ਸਰਜੀਤ ਸਿੰਘ, ਅਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਐਦਾਂ ਜੀ, ਮੈਂ ਅਸੀਂ ਲੁਧਿਆਣੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਫਤਿਹਗੜ੍ਹ ਪੰਜਤੂਰ ਮੇਰੀ ਰਿਸ਼ਤੇਦਾਰੀ ਜੋ ਸਾਲੀ ਲੱਗਦਾ, ਉਹਨਾਂ ਨੌਜਵਾਨ ਮੁੰਡਾ ਉਨੱਤੀ ਕਿ ਤੀਹ ਸਾਲ ਦਾ, ਉਹ ਸਵਰਗਵਾਸ ਹੋ ਗਿਆ ਸੀ। ਅੱਜ ਅੱਜ ਅਸੀਂ ਉਹਨਾਂ ਦੇ ਭੋਗ ਤੇ ਗਏ ਸਾਂ ਤੇ ਉਸ ਤੋਂ ਬਾਅਦ ਫਿਰੋਜ਼ਪੁਰ ਮੇਰੀ ਭੈਣ ਰਹਿੰਦੀ ਹੈ ਜੀ, ਤੇ ਭਾਣਜਾ ਮੇਰਾ ਕਾਫੀ ਬਿਮਾਰ ਹੈ, ਤੇ ਉਹਦਾ ਪਤਾ ਲੈ ਕੇ ਅਸੀਂ ਸਵਾ ਕੁ ਛੇ ਵਜੇ ਫਿਰੋਜ਼ਪੁਰ ਤੋਂ ਚੱਲੇ ਆ ਜੀ।
ਹਾਂ। ਅੱਛਾ ਜੀ। ਅੱਛਾ ਜੀ।
ਤੇ ਇੱਥੇ ਆ ਕੇ ਘਰ ਦੇ ਕਹਿਣ ਲੱਗੇ ਵੀ ਕੁਝ ਖਾ ਲਈਏ, ਕੋਈ ਭੁੱਖ ਲੱਗੀ ਹੋਈ ਆ। ਅਸੀਂ ਚਲੋ ਆਹ ਰੇਹੜੀ ਦੇਖੀ ਹੈ ਕਿ ਗੱਡੀ ਮੈਂ ਆਪਦੀ ਆ ਸਾਈਡ ਤੇ ਲਾ ਕੇ ਮੈਂ ਇੱਕ ਦਹੀਂ ਭੱਲੇ ਦੀ ਪਲੇਟ ਲਿਆ ਕੇ ਅੰਦਰ ਫੜਾਈ ਹੈ, ਦੂਸਰੀ ਹਾਲੇ ਲੈਣ ਨਹੀਂ ਗਿਆ। ਉਧਰੋਂ ਇਹ ਗੱਡੀ ਆਈ ਬਹੁਤ ਜ਼ਿਆਦਾ ਤੇਜ਼ ਸਪੀਡ ਤੇ, ਇਹ ਰੇਹੜੀ ਵਿੱਚ ਵੱਜੀ ਹੈ, ਉਸ ਤੋਂ ਬਾਅਦ ਸਾਡੀ ਗੱਡੀ ਵਿੱਚ ਵੱਜੀ, ਉਸ ਤੋਂ ਬਾਅਦ ਹੋਰ ਕਿਹਦੀ ਕਿਹਦੀ ਗੱਡੀ 'ਚ ਵੱਜੀ ਆ ਇਹ ਨਹੀਂ ਪਤਾ ਹੈਗਾ।
ਕਿਹੜੀ ਗੱਡੀ ਕਿਹੜੀ ਸੀ ਤੇ ਤੁਹਾਡੇ ਕੋਲੇ ਕਿਹੜੀ ਗੱਡੀ ਹੈ?
ਮੇਰੇ ਕੋਲ ਸਿਆਜ ਗੱਡੀ ਹੈ ਜੀ, ਮਰੂਤੀ ਸੁਜ਼ੂਕੀ, ਉਹ ਸਵਿਫਟ ਆ ਉਹਨਾਂ ਦੀ, ਔਰ ਇੱਕ ਉਹ ਵਰਨਾ ਗੱਡੀ, ਉਹਦੇ ਵਿੱਚ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਵੱਜਿਆ ਇਹ।
ਤੇ ਉਹ ਤੇ ਉਹ ਕਿਹੜੀ ਗੱਡੀ ਸੀ?
ਉਹ ਵਰਨਾ ਗੱਡੀ ਵਾਲੇ ਮੁੰਡੇ ਦਾ ਤਾਂ ਕਹਿੰਦੇ ਬਹੁਤ ਬੁਰਾ ਹਾਲ ਆ, ਉਹ ਰੇਹੜੀ ਤੇ ਖੜਾ ਗੋਲ ਗੱਪੇ ਖਾਂਦਾ ਸੀਗਾ।
ਅੱਛਾ ਜੀ।
ਹਾਂਜੀ,
ਕਈ ਗੱਡੀਆਂ ਨੂੰ ਚਪੇਟ ਚ ਲਿਆਏ ਨੇ?
ਮੇਰੇ ਖਿਆਲ 'ਚ ਇੱਕ ਸਰਦਾਰ ਜੀ ਇੱਥੇ ਹੋਰ ਖੜੇ, ਉਹ ਕਹਿੰਦੇ ਵੀ ਮੇਰੀ ਗੱਡੀ ਮਾਰਤਾ। ਇੱਕ ਉਹ ਵਰਨਾ ਖੜੀ, ਉਹ ਵੀ ਤੋੜੀ ਭੰਨੀ ਪਈ, ਇੱਧਰੋਂ ਸਾਡੀ ਗੱਡੀ ਸਾਰੀ ਭੰਨਤੀ ਜੀ।
ਹਾਂਜੀ, ਕੀ ਨਾਮ ਆਪਣਾ ਜੀ? ਥੋੜਾ ਜ਼ੋਰ ਨਾਲ।
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਸਿੰਘ ਜੀ, ਕੀ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਬਾਈ ਜੀ, ਮੈਂ ਇਧਰੋਂ ਵਾਪਸ ਜਾ ਰਿਹਾ ਸੀਗਾ ਆਪਣੇ ਘਰ ਨੂੰ।
ਹਾਂਜੀ ਜੀ।
ਮੈਂ ਬਿਜਲੀ ਘਰ ਕੋਲੇ ਖੜਾ ਫਰੂਟ ਲੈਣ ਵਾਸਤੇ, ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ, ਤੇ ਓਨੀ ਦੇਰ 'ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਵੱਜਿਆ, ਮੈਂ ਰੇਹੜੀ ਦੇ ਉੱਤੇ ਡਿੱਗ ਪਿਆ। ਤੇ ਉਸ ਤੋਂ ਬਾਅਦ ਪਿੱਛੇ ਆ ਕੇ ਇੱਧਰ ਪਿਛਲੇ ਤੁਹਾਡੇ ਪਿੱਛੇ ਦੇਖ ਸਕਦੇ ਹੋ, ਤੁਹਾਡੇ ਗੋਲ ਗੱਪਿਆਂ ਵਾਲੀ ਰੇਹੜੀ ਤੇ ਇੱਕ ਸਾਈਕਲ ਵਾਲਾ ਜੀ ਮਾਰਤਾ ਤੇ ਬਾ- ਬਾਕੀ ਗੱਡੀਆਂ ਦੇ ਵਿੱਚ ਵੀ ਨੁਕਸਾਨ ਤਾਂ ਉਹ ਤੁਹਾਡੇ ਉੱਤੇ ਖੜੀ ਆ ਜੀ ਪਿੱਛੇ ਸਾਰੀ ਗੱਡੀ।
ਤੁਹਾਡੇ ਵੱਜਣ ਤੋਂ ਬਾਅਦ ਇਹ ਕਿੰਨੀ ਕਿੰਨਾ ਕੁ ਗੱਡੀਆਂ ਦੇ ਵਿੱਚ ਠਾਕ ਵੱਜਿਆ ਇਹ?
ਭਾਜੀ ਉਸ ਤੋਂ ਬਾਅਦ ਪਿੱਛੇ ਦੋ ਗ- ਤਿੰਨ ਗੱਡੀਆਂ 'ਚ ਵੱਜਿਆ ਜੀ। ਇੱਕ ਤਾਂ ਵਰਨਾ ਖੜੀ ਆ ਜੀ, ਪਹਿਲਾਂ ਤਾਂ ਉਹ ਗੋਲ ਗੱਪੇ ਵਾਲੀ ਰੇਹੜੀ ਦੇ ਉੱਤੇ ਚੜਿਆ ਤੇ ਸਾਈਕਲ ਵਾਲਾ ਖੜਾ ਸੀ ਉੱਤੇ ਉਹਦੇ ਉੱਤੇ, ਫਿਰ ਅੱਗੇ ਇੱਕ ਤੁਹਾਡੇ ਅੱਗੇ ਖੜੀ ਆ ਬਲੀਨੋ ਖੜੀ ਆ, ਪਤਾ ਨਹੀਂ ਕਿਹੜੀ ਆ ਜੀ, ਉਹਦੇ ਵਿੱਚ ਵੱਜਿਆ ਤੇ ਸਾਰੀਆਂ ਗੱਡੀਆਂ ਇਕੱਠੀਆਂ ਹੋ ਗਈਆਂ ਜੀ।
ਤੇ ਦੇਖਣ ਚ ਆਇਆ ਸੀ, ਮੌਕੇ ਦੇਖਿਆ ਵੀ ਉਸਦੀ ਡਰਿੰਕ ਵੀ ਕੀਤੀ ਹੋਈ ਹੈ। ਇਹ ਲਾਲ ਗੱਡੀ ਵਾਲਾ ਹੀ ਹੈ?
ਡਰਿੰਕ ਵੀ ਕੀਤੀ ਹੈ ਜੀ। ਹਾਂਜੀ, ਲਾਲ ਗੱਡੀ ਵਾਲਾ ਹੀ ਹੈ ਜੀ, ਬਹੁਤ ਸਪੀਡ ਤੇ ਸੀਗਾ ਜੀ।
ਅੱਛਾ, ਇਹ ਲਾਲ ਗੱਡੀ ਵਾਲੇ ਨੇ ਹੀ ਸਾਰੀਆਂ ਗੱਡੀਆਂ ਲਪੇਟ ਚ ਲਈਆਂ?
ਹਾਂਜੀ, ਸਾਰੀਆਂ ਗੱਡੀਆਂ ਲਾਲ ਗੱਡੀ ਵਾਲਿਆਂ ਨੇ ਲਪੇਟ 'ਚ ਲਿੱਤੀਆਂ ਜੀ।
ਇੱਥੇ ਪਲਟੀ ਹੋਈ।
ਹਾਂ, ਰੇੜੀ ਰੇਹੜੀ ਵੀ ਪਲਟੀ ਆ ਜੀ, ਤੁਹਾਡੇ ਪਿੱਛੇ ਹੀ ਆ ਜੀ ਉਹ।
ਇਹਦੇ ਨਾਲ ਹੋਰ ਵੀ ਕੁਛ ਸੀ ਕਿ ਇਕੱਲਾ ਹੀ ਸੀ ਇਹ?
ਇਹ ਦੋ ਜਾਣੇ ਸੀਗੇ ਜੀ, ਇੱਕ ਤਾਂ ਪਤਾ ਨਹੀਂ ਨਿਕਲ ਕੇ ਬਾਹਰ ਨੂੰ ਹੋ ਗਿਆ ਵਾ।
ਹਾਂਜੀ।
ਇਹ ਆਹ ਬੰਦਾ ਜਿਹੜਾ ਵਿੱਚ ਪਿਆ ਵਾ ਹੁਣ ਇਸ ਟਾਈਮ ਸਰਦਾਰ ਜੀ, ਇਹ ਖੁਦ ਚਲਾ ਰਿਹਾ ਸੀਗਾ।
ਇਹ ਕਹਿੰਦਾ ਸੀ ਚਾਰ ਜਾਣੇ ਆ।
ਭਾਜੀ ਮੇਰੇ ਉੱਥੇ ਵੀ ਗੱਡੀ 'ਚ ਵੱਜੀ ਤੇ ਮੈਂ ਡਿੱਗ ਪਿਆ, ਮੈਂ ਆਪਦਾ ਪਰਨਾ ਬੰਨ੍ਹ ਕੇ ਹੁਣ ਤੁਹਾਡੇ ਅੱਗੇ ਆ ਕੇ ਖੜਾ ਵਾ। ਬਾਕੀ ਮੈਨੂੰ ਮੈਂ ਚਾਰ ਜਾਣੇ ਨਹੀਂ ਦੇਖੇਗੇ।
ਤੁਹਾਡੀ ਕਿੰਨੀ ਕੁ ਗ- ਗੱਡੀ ਦਾ?
ਮੇਰੀ ਗੱਡੀ ਸਾਰੀ ਨੁਕਸਾਨਤੀ ਜੀ, ਸਾਈਡ ਤੋਂ ਤੇ ਸਾਰਾ ਕੁਝ ਛਿਲਤਾ ਵਾ ਗੱਡੀ ਦਾ, ਟੋਟਲ ਡੈਮੇਜ ਦੇ ਵਿੱਚ ਹੀ ਗਈ ਆ ਲੱਗਦਾ।
ਤੇ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮੇਰੇ ਹਿਸਾਬ ਨਾਲ ਇੱਕ ਹੋਇਆ ਜੀ, ਇੱਕ ਇੱਕ ਸਾਈਕਲ ਵਾਲਾ ਗਿਆ ਜੀ ਤੇ ਗੋਲ ਗੱਪੇ ਵਾਲੀ ਰੇਹੜੀ ਵਾਲਾ ਵੀ ਲੈ ਕੇ ਉਹਨੂੰ ਲੈ ਕੇ ਗਏ ਆ ਜੀ।
ਤੇ ਬਹੁਤ ਭਿਆਨਕ ਐਕਸੀਡੈਂਟ ਹੋਇਆ, ਇੱਕ ਗੱਡੀ ਨੇ ਸਾਰੀਆਂ ਗੱਡੀਆਂ ਨੂੰ ਚਪੇਟ ਚ ਲਿਆ। ਕੀ ਕੀ ਮਾਮਲਾ ਸੀ, ਕਿੱਦਾਂ ਅਹ, ਕਿੰਨੇ ਬੰਦੇ ਜ਼ਖਮੀ, ਕਿੰਨਿਆਂ ਦੀ ਡੈਥ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਆ। ਜਿੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਚੌਵੀ ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਆ, ਉੱਥੇ ਐਮਰਜੈਂਸੀ ਜਦੋਂ ਕਾਲ ਆਈ ਤੇ ਇੱਕ ਸਵਿਫਟ ਲਾਲ ਰੰਗ ਦੀ, ਜਿਸ ਨੇ ਆਪਣਾ ਸੰਤੁਲਨ ਤੋਂ ਵਿਗਾੜਿਆ ਜਾਂ ਤੇਜ਼ ਰਫ਼ਤਾਰ ਦੇ ਕਾਰਨ ਜਿਹੜੀ ਹੋਰ ਦੋ ਤਿੰਨ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਇੱਕ ਗੋਲਗੱਪੇ ਵਾਲੀ ਰੇਹੜੀ, ਜਿੱਥੇ ਨੌਜਵਾਨ ਵੀਰ ਖਾਨ ਮੋਟਰਸ ਵਾਲਾ ਜਿਹੜਾ ਵੀਰ ਸੀਗਾ ਗੋਲਗੱਪੇ ਖਾ ਰਿਹਾ ਸੀ, ਉਸ ਦੇ ਵਿੱਚ ਟੱਕਰ ਮਾਰੀ ਤੇ ਉਹ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋਇਆ। ਦੋਨੇ ਉਹਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਤੇ ਪੇਟ ਦੀਆਂ ਜਿਹੜੀਆਂ ਆਂਤੜੀਆਂ ਸੀ ਉਹ ਵੀ ਬਾਹਰ ਆ ਗਈਆਂ, ਜਿਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਨਾਲ ਦੀ ਨਾਲ ਸਿਵਲ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਨੇ ਆਪਣੇ ਮੈਡੀਸਿਟੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਦੂਸਰਾ ਵੀਰ ਜਿਹੜਾ ਸਾਈਕਲ ਤੇ ਸੀਗਾ, ਉਹਦੀ ਮੌਕੇ ਤੇ ਜਿਹੜੀ ਕਿ ਡੈਥ ਹੋ ਗਈ ਆ ਤੇ ਡਾਕਟਰ ਸਾਹਿਬਾਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਜਿਹੜਾ ਗੋਲ ਗੱਪਿਆਂ ਵਾਲਾ ਵੀਰ ਆ, ਉਹਦੇ ਵੀ ਗੰਭੀਰ ਰੂਪ ਦੇ ਵਿੱਚ ਸੱਟਾਂ ਵੱਜੀਆਂ ਵਾ, ਪਰ ਉਹਦੀ ਸਥਿਤੀ ਕੰਟਰੋਲ ਦੇ ਵਿੱਚ ਆ। ਤੇ ਜਿਹੜਾ ਵੀਰ ਆ ਖਾਸ ਕਰਕੇ ਜਿਹੜੀ ਗੋਲ ਗੱਪੇ ਜਿਹੜਾ ਖਾ ਰਿਹਾ ਸੀਗਾ, ਉਹ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ ਤੇ ਜਿਹੜੇ ਮੈਡੀਸਿਟੀ ਹਸਪਤਾਲ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ ਹੈ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰੀ ਹੈ ਜੀ ਇਸ ਜਿਹੜੇ ਬੰਦੇ ਨੇ ਦਾਰੂ ਪੀ ਕੇ ਗੱਡੀ ਚਲਾ ਰਿਹਾ ਜੀ?
ਇਹ ਚਾਰ ਗੱ- ਚਾਰ ਗੱਡੀਆਂ। ਦੇਖੋ ਜੀ, ਦਾਰੂ ਪੀਣ ਦੀ ਗੱਲ ਆ ਜਾਂ ਕੋਈ ਹੋਰ ਨਸ਼ਾ ਦਾ ਸੇਵਨ ਕੀਤਾ, ਉਹ ਅਸੀਂ ਨਹੀਂ ਕਹਿ ਦੱਸ ਸਕਦੇ, ਨਾ ਹੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਡਾਕਟਰ ਸਾਹਿਬ ਹੀ ਉਹ ਦੱਸ ਸਕਦੇ ਹੁੰਦੇ। ਜਦੋਂ ਚੈੱਕਅਪ ਹੁੰਦਾ ਵਾ ਜਾਂ ਉਹਦਾ ਬੋਡ ਟੈਸਟ ਹੁੰਦਾ ਵਾ, ਫਿਰ ਪਤਾ ਲੱਗਦਾ ਵੀ ਉਹਦਾ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ। ਕਿਉਂਕਿ ਜਿੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੀ ਗੱਲ ਕਰੀਏ, ਮੈਂਬਰ ਹਮੇਸ਼ਾ ਚੌਵੀ ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਰਹਿੰਦੇ ਆ, ਉਹ ਕਿਤੇ ਵੀ ਐਕਸੀਡੈਂਟ ਹੁੰਦਾ ਵਾ, ਚਾਹੇ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਤੇ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ, ਉਹਨਾਂ ਨੂੰ ਘਟਨਾ ਸਥਾਨ ਤੋਂ ਚੱਕ ਕੇ ਸਿਵਲ ਹਸਪਤਾਲ ਮੋਗਾ ਵਿਖੇ ਦਾਖਲ ਕਰਾਇਆ ਜਾਂਦਾ।
ਜਿਹੜੀਆਂ ਆਹ ਟਰਾਲੀਆਂ ਲੱਗਦੀਆਂ ਨਾ ਬਰਗਰ ਵਾਲੀਆਂ, ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ।
ਹਾਂਜੀ,
ਕਿਉਂ ਮੇਰੀ ਇੱਥੇ ਡਿਊਟੀ ਹੁੰਦੀ, ਮੈਂ ਨਿੱਤ ਬਹਿਣਾ ਇੱਥੇ। ਜਿੰਨੇ ਚਾਂਸ ਹੋਏ ਆ, ਇਹਦੀ ਵਜ੍ਹਾ ਕਾਰਨ ਹੁੰਦਾ ਜਿਹੜੀ ਇੱਧਰੋਂ ਗੱਡੀ ਉਹ ਲਾਲ ਜੀ ਆਈ ਹੈ, ਉਹ ਗੱਡੀ ਆਈ ਤੇ ਇੱਥੇ ਗੱਡੀ ਖੜੀ, ਆਹ ਖੜੀ ਗੱਡੀ, ਇਹਦੇ ਵਿੱਚ ਵੱਜ ਕੇ ਉਦੋਂ ਬੇਕੰਟਰੋਲ ਹੋ ਗਈ। ਗਾਂਹ ਜਾ ਕੇ ਇੱਕ ਬਰਗਰਾਂ ਵਾਲਾ, ਦੋ ਕਾਰਾਂ, ਇੱਕ ਸਾਈਕਲ ਵਾਲਾ, ਸਾਰੇ ਉਹਨੇ ਰਗੜਤੇ ਆ। ਤੇ ਗਲਤੀ ਉੱਥੋਂ ਪੁਲ ਉਤਰਦੇ ਆ, ਢਾਲ ਹੁੰਦੀ ਹੈ, ਸਪੀਡ ਆ ਬਾਹਲੀ ਗੱਡੀ ਦੀ, ਉਹ ਤੋਂ ਕੰਟਰੋਲ ਨਹੀਂ ਹੋਈ। ਉਹ ਹੁਣ ਵੇਖ ਲਓ ਜਾ ਕੇ, ਉਹ ਸੜਕ ਤੇ ਖੜੀਆਂ ਗੱਡੀਆਂ, ਕਾਰਾਂ, ਜਿਹੜੇ ਬਰਗਰ ਖਾਣ ਵਾਲੇ ਨਾ ਸਾਰੇ ਸੜਕ ਤੇ ਲਾ ਕੇ ਤੇ ਉਧਰ ਵੜ ਜਾਂਦੇ ਆ। ਇਹ ਬੰਦ ਕਰਨੀਆਂ ਚਾਹੀਦੀਆਂ। ਐਸਐਸਪੀ ਨੂੰ ਬੇਨਤੀ ਕਰਦੇ ਆ, ਇਹ ਇੱਥੋਂ ਚੁਕਾਉਣੀਆਂ ਚਾਹੀਦੀਆਂ ਆਹ ਟਰਾਲੀਆਂ।
ਦਾਰੂ ਪੀਤੀ ਹੋਈ ਸੀ ਜਿਹੜਾ?
ਹਾਂ, ਉਹਦੀ ਸ਼ਰਾਬ ਵੀ ਪੀਤੀ ਹੈ, ਸ਼ਰਾਬ ਪੀਤੀ ਆ ਉਹਦੀ ਤੇ, ਪਰ ਉਹ ਕੰਟਰੋਲ ਬੇਕੰਟਰੋਲ ਤਾਂ ਹੋਈ ਆ ਉਹ ਗੱਡੀਆਂ ਕਰਕੇ। ਉੱਥੋਂ ਜਾਂ ਲੀਚੀ ਮਾਰੀ ਗੱਡੀ ਨੂੰ, ਉਹ ਸਮਝ ਨਹੀਂ ਗੱਡੀ, ਫਿਰ ਆਹ ਗੱਡੀ 'ਚ ਵੱਜੀ।
ਅਹ ਕਿਸੇ ਦੀ ਹਾਨੀ ਤਾਂ ਨਹੀਂ ਹੋਈ?
ਨਾ, ਇਹ- ਇੱਕ ਬੰਦਾ ਮਰ ਗਿਆ ਸਾਈਕਲ ਵਾਲਾ, ਤੇ ਇੱਕ ਬੰਦੇ ਦੇ ਪੱਟ ਟੁੱਟ ਗਏ ਦੋਨੇ, ਤੇ ਇੱਕ ਉਹ ਜਿਹੜਾ ਬਰਗਰ ਆ ਉੱਥੇ ਦੂਜਾ ਗੋਲ ਗੱਪਿਆਂ ਵਾਲਾ ਰੇਹੜੀ ਵਾਲਾ, ਉਹਦੇ ਵੀ ਸੱਟਾਂ, ਉਹਨੂੰ ਵੀ ਹਸਪਤਾਲ ਲੈ ਗਏ ਆ, ਤੇ ਦੋ ਮੁੰਡਿਆਂ ਨੂੰ ਹੋਲ ਗਏ, ਚਾਰ ਪੰਜ ਨੂੰ ਹਸਪਤਾਲ ਲੈ ਗਏ ਚੱਕ ਕੇ।
ਪਤਾ? ਹਾਂਜੀ, ਹਾਂ, ਚਾਰ ਪੰਜ ਜਣੇ ਮਤਲਬ ਜ਼ਖਮੀ?
ਹਾਂ ਹਾਂ, ਪੰਜ ਛੇ ਜ਼ਖਮੀ ਹੈ, ਹਾਂਜੀ।